ਲਓ ਜੀ, ਸੂਗਰ ਨੂੰ ਜੜੋਂ ਖਤਮ ਕਰਨ ਵਾਲਾ ਦੇਸੀ ਜੁਗਾੜ। ਪਹਿਲਾਂ ਤੁਸੀਂ ਅੰਗੀਠੀ ਜਾਂ ਚੁੱਲ੍ਹੇ 'ਤੇ ਅੱਗ ਮਚਾ ਲੈਣੀ ਆ। ਅੱਗ ਮਚਾ ਕੇ ਪਾਣੀ ਦਾ ਪਤੀਲਾ ਭਰ ਕੇ 10 ਕਿਲੋ ਦਾ, 20 ਕਿਲੋ ਦਾ, ਜਿੰਨਾ ਵੀ ਤੁਹਾਡੇ ਘਰੇ ਪੁਰਾਣੇ ਪਤੀਲੇ ਪਏ ਨੇ ਪਾਣੀ ਗਰਮ ਕਰਨ ਵਾਲੇ, ਨਿੰਮ ਦੇ ਪੱਤੇ ਤੋੜ ਲਓ। ਨਿੰਮ ਦੇ ਪੱਤੇ ਤੋੜ ਕੇ ਉਹਨੂੰ ਸੂਤ ਕੇ ਪਾਣੀ 'ਚ ਪਾ ਲਓ। ਫਿਰ ਉਦੋਂ ਬਾਅਦ ਕਰੇਲੇ ਲਿਆ ਕੇ ਕਿਲੋ, 2 ਕਿਲੋ, ਜਿੰਨੇ ਵੀ ਕਰੇਲੇ ਤੁਹਾਡੇ ਲਿਆ ਸਕਦੇ ਹੋ, ਲਿਆ ਕੇ ਪਾਣੀ 'ਚ ਉਬਾਲੋ। ਪਾਣੀ 'ਚ ਇਹਨੂੰ ਉਬਾਲ ਕੇ ਇਸ ਤਰ੍ਹਾਂ ਉਹਨੂੰ ਬੁਣ ਦਿਓ। ਜਦੋਂ ਪਾਣੀ ਅੱਧਾ ਰਹਿ ਜਾਊਗਾ, ਸ਼ਾਮ ਨੂੰ ਪੈਣ ਵੇਲੇ 15 ਜਾਂ 20 ਮਿੰਟ ਜੇ ਕੋਸੇ ਪਾਣੀ 'ਚ ਪੈਰ ਡੁਬੋ ਕੇ ਰੱਖੋ। ਇਹਨੂੰ ਲਗਾਤਾਰ ਇੱਕ ਹਫ਼ਤਾ ਕਰਦੇ ਰਹੋ। ਇੱਕ ਹਫ਼ਤੇ ਤੋਂ ਬਾਅਦ ਤੁਹਾਡੀ ਸ਼ੂਗਰ ਜਮਾਂ ਜੜ੍ਹਾਂ 'ਚੋਂ ਖਤਮ ਹੋ ਜੂ, ਕਿਉਂਕਿ ਤੁਹਾਡਾ ਮਿੱਠਾਪਣ ਸਾਰਾ ਇਹਨੇ ਖਿੱਚ ਲੈਣਾ ਗਾ। ਅੰਦਰ ਕੌੜਾਪਣ ਭਰਨ ਨਾਲ ਸ਼ੂਗਰ ਖਤਮ ਹੋ ਜੂ। ਸ਼ੂਗਰ ਦਾ ਦੇਸੀ ਅਤੇ ਵਧੀਆ ਤਰੀਕਾ, ਘਰੇਲੂ ਇਲਾਜ ਹੈਗਾ। ਆਮ ਬੰਦਾ ਹਰੇਕ ਘਰੇ ਕਰ ਸਕਦਾ, ਗਰੀਬ ਅਮੀਰ ਕੋਈ ਵੀ ਕਰ ਸਕਦਾ ਇਹਨੂੰ।